Press the bell icon and never miss a video from newsnumber.com.
ਅੱਜ ਸਾਡੀ ਪਾਰਟੀ ਵਾਸਤੇ ਤੇ ਪਰਿਵਾਰ ਵਾਸਤੇ ਇੱਕ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਮੁਕਤਸਰ ਪਹੁੰਚ ਕੇ, ਜਿੱਥੇ ਸ਼ਹਿਰ ਦੇ ਨਾਲ ਬਹੁਤ ਪੁਰਾਣਾ ਨਾਤਾ ਤੇ ਸੰਬੰਧ ਰਿਹਾ, ਲੇਕਿਨ ਜਗਮੀਤ ਜੀ ਦੇ ਪਰਿਵਾਰ ਦੇ ਨਾਲ ਵੀ ਇੱਕ ਤਰ੍ਹਾਂ ਦੇ ਨਾਲ ਮੇਰਾ ਸਿਆਸੀ ਨਾਤਾ ਬਹੁਤ ਲੰਬੇ ਚਿਰ ਤੋਂ ਚੱਲਦਾ ਆ ਰਿਹਾ ਹੈ। ਭਾਵੇਂ ਆਪਾਂ ਵੱਖ-ਵੱਖ ਪਾਰਟੀਆਂ 'ਚ ਸਨ, ਲੇਕਿਨ ਜੇ ਪਹਿਲੇ ਮੈਂ ਸਿਆਸਤ ਵਿੱਚ ਪੈਰ ਧਰਿਆ, ਉਹ ਇੱਕ ਸੇਵਾਦਾਰ ਦੇ ਰੂਪ 'ਚ, ਜਦ ਸੁਖਬੀਰ ਜੀ ਦੀ ਪਹਿਲੀ ਚੋਣ ਫਰੀਦਕੋਟ ਤੋਂ ਲੜਨ ਦਾ ਉਹਨਾਂ ਨੂੰ ਮੌਕਾ ਮਿਲਿਆ ਤੇ ਮੈਨੂੰ ਉਸ ਸਮੇਂ ਡੋਰ ਟੂ ਡੋਰ ਫਰੀਦਕੋਟ ਤੇ ਦੂਜੀ ਚੋਣ 'ਚ ਡੋਰ ਟੂ ਡੋਰ ਮੁਕਤਸਰ ਕੱਢਣ ਦਾ ਸੇਵਾ ਦਿੱਤੀ ਗਈ। ਤੇ ਮੈਨੂੰ ਅੱਜ ਵੀ ਯਾਦ ਹੈ ਕਿ ਭਾਵੇਂ ਕਿੰਨੇ ਸਾਲ ਨਿਕਲ ਗਏ, ਸ਼ਾਇਦ 20 ਕੀ 22 ਸਾਲ ਪੁਰਾਣੀ ਗੱਲ ਮੈਂ ਕਰ ਰਹੀ ਹਾਂ, ਤੇ ਉਸ ਸਮੇਂ ਵੀ ਇੱਕ ਨਾਮ ਹੁੰਦਾ ਸੀ ਜਗਮੀਤ ਬਰਾੜ, ਜਿਹੜਾ ਕਿਤੇ ਨਾ
ਪੰਜਾਬ ਸਰਦਾਰ ਜਗਮੀਤ ਸਿੰਘ ਬਰਾੜ ਜਿੰਦਾਬਾਦ। ਰਾਜਾ ਪੰਜਾਬ ਸਰਦਾਰ ਜਗਮੀਤ ਸਿੰਘ ਬਰਾੜ ਜਿੰਦਾਬਾਦ।
ਜਿਹੜਾ ਸਾਡੇ ਪਾਰਟੀ ਦੇ ਵਰਕਰਾਂ ਦੇ ਵਿੱਚ ਇਹ ਕਹਿ ਸਕਦੀ ਹਾਂ ਕਿ ਜਗਮੀਤ ਜੀ ਇੱਕ ਤਰ੍ਹਾਂ ਦਾ ਦਹਿਸ਼ਤ ਮੇਰੇ ਵਿੱਚ ਤਾਂ ਪੈਦਾ ਕਰਦਾ ਸੀ, ਇਸ ਕਰਕੇ ਕਿਉਂਕਿ ਬੁਲਾਰੇ ਪੰਜਾਬ ਇਹੋ ਜਿਹੇ ਜਗਮੀਤ ਜੀ ਹੁੰਦੇ ਸੀ ਕਿ ਲੋਕੀ 12-12 ਵਜੇ ਤਾਈਂ ਪਿੰਡਾਂ 'ਚ ਇਹਨਾਂ ਨੂੰ ਸੁਣਨ ਵਾਸਤੇ ਬੈਠੇ ਰਹਿੰਦੇ ਸੀ। ਤੇ ਫਿਰ ਇਹਨਾਂ ਦੀ ਮਿਹਨਤ ਇਹੋ ਜਿਹੀ ਅਣਥੱਕ ਹੁੰਦੀ ਸੀ ਕਿ ਅਸੀਂ ਤਾਂ ਅਜੇ ਪਹੁੰਚਣ ਦੇ ਪ੍ਰੋਗਰਾਮ ਬਣਾਉਂਦੇ ਸੀ, ਲੇਕਿਨ ਪਤਾ ਲੱਗਦਾ ਸੀ ਜਗਮੀਤ ਜੀ ਉਹ ਪਿੰਡ ਕੱਢ ਕੇ ਨਿਕਲ ਵੀ ਗਾਂਹ ਨਿਕਲ ਗਏ ਨੇ। ਤੇ ਅੱਜ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਕਿ ਕੱਲੇ ਜਗਮੀਤ ਜੀ ਨਹੀਂ, ਜਿਵੇਂ ਅਕਸਰ ਮੈਂ ਕਹਿੰਦੀ ਹਾਂ ਆਪਣੇ ਵੋਟਰਾਂ ਨੂੰ ਕਿ ਜੇ ਤੁਸੀਂ ਹਰਸਿਮਰਤ ਕੌਰ ਨੂੰ ਵੋਟ ਪਾਓਗੇ, ਤੁਹਾਨੂੰ ਸੁਖਬੀਰ ਜੀ ਤੇ ਬਾਦਲ ਸਾਹਿਬ ਬਾਏ ਵਨ ਤੇ ਦੋ ਮੁਫਤ ਨਾਲ ਮਿਲਣਗੇ। ਇੱਕ ਮੈਨੂੰ ਪਾਓ ਤੇ ਦੋ ਹੋਰ ਸੇਵਾਦਾਰ ਤੁਹਾਨੂੰ ਮੁਫਤ ਮਿਲ ਜਾਣਗੇ। ਅੱਜ ਜਗਮੀਤ ਜੀ ਦੇ ਨਾਲ ਰਿਪਜੀਤ ਜੀ, ਇਹਨਾਂ ਦੀ ਭੈਣਾਂ ਇਹਨਾਂ ਦੀ ਤਰ੍ਹਾਂ ਹੀ ਅਣਥੱਕ ਮਿਹਨਤ ਕਰਦੇ ਰਹੇ ਨੇ। ਤੇ ਅੱਜ ਮੈਨੂੰ ਆਂਟੀ ਵੀ ਯਾਦ ਆਉਂਦੇ ਨੇ ਜਗਮੀਤ ਜੀ, ਕਿਉਂਕਿ ਮੈਨੂੰ ਆਹ ਵੀ ਯਾਦ ਹੈ ਕਿ ਕਈ ਦਿਨਾਂ 'ਚ ਪੋਲਿੰਗ ਸਟੇਸ਼ਨ ਦੇ ਜਦ ਫਾਈਨਲ ਡੇ 'ਚ ਅਸੀਂ ਰਾਊਂਡ ਲਾਉਂਦੇ ਸੀ, ਤੁਹਾਡੀ ਗੱਡੀ ਵੀ ਸਾਡੇ ਨਾਲ ਨਾਲ ਹੀ ਹੁੰਦੀ ਸੀ ਤੇ ਤੁਹਾਡੇ ਕਾਰ 'ਚ ਤੁਹਾਡੇ ਮਦਰ ਬੈਠੇ ਹੁੰਦੇ ਸੀ, ਜਿਨ੍ਹਾਂ ਦੇ ਹੱਥ ਵਿੱਚ ਮਾਲਾ ਹੁੰਦੀ ਸੀ। ਉਹਨਾਂ ਦੀ ਮਾਲਾ ਦੇਖ ਕੇ ਨਾਲ ਦੀ ਨਾਲ ਮੈਂ ਆਪਣੀ ਵੀ ਕੱਢ ਲਿਆ ਕਰਦੀ ਸੀ, ਕਿਉਂਕਿ ਲੜਾਈ ਇਹਨਾਂ ਦੋਨਾਂ ਦੀ ਹੋ ਰਹੀ ਹੁੰਦੀ ਸੀ ਕਿ ਰੱਬ ਦਾ ਆਸਰਾ ਲਓ। ਸੋ ਬਹੁਤ ਕੁਝ ਇਹਨਾਂ ਤੋਂ ਸਿੱਖਣ ਨੂੰ ਮਿਲਿਆ, ਇਹਨਾਂ ਦੇ ਪਰਿਵਾਰ ਤੋਂ, ਜਦ ਮੈਂ ਸ਼ੁਰੂਆਤ ਕੀਤੀ। ਤੇ ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਇੰਨੇ ਲੰਬੇ ਸਮੇਂ ਦੇ ਬਾਅਦ ਇਹਨਾਂ ਨੇ ਘਰ ਵਾਪਸੀ ਇੱਕ ਤਰ੍ਹਾਂ ਦੀ ਹੋ ਰਹੀ ਹੈ। ਤੇ ਬਹੁਤ ਲੰਬੇ ਸਮੇਂ ਦੇ ਬਾਅਦ ਜਿੱਥੇ ਭਾਵੇਂ ਇੱਕ ਦੂਜੇ ਦੇ ਖਿਲਾਫ ਲੜਾਈਆਂ ਲੜੀਆਂ, ਲੇਕਿਨ ਸਾਫ਼ ਸੁਥਰੀ ਲੜਾਈਆਂ ਰਹੀਆਂ ਨੇ। ਇਸ ਤਰ੍ਹਾਂ ਦੀ ਲੜਾਈਆਂ ਨਹੀਂ ਜਿੱਥੇ ਇੱਕ ਦੂਜੇ ਦੇ ਬਾਰੇ ਗਾਲੀ ਗਲੋਚ, ਜਿਵੇਂ ਅੱਜ ਤਰ੍ਹਾਂ ਦੀ ਲੜਾਈਆਂ ਹੁੰਦੀਆਂ ਨੇ। ਵਧੀਆ ਲੜਾਈ ਲੜੀ, ਸਿਆਸੀ ਲੜਾਈਆਂ ਲੜੀਆਂ ਤੇ ਅੱਜ ਖੁਸ਼ੀ ਕਿ ਆਪਣੇ ਵੱਡੇ ਪਰਿਵਾਰ ਸਮੇਤ, ਆਪਣੇ ਵਰਕਰਾਂ ਸਮੇਤ ਜਿਹੜਾ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਨੇ, ਬਹੁਤ ਵੱਡਾ ਬਲ ਸਾਨੂੰ ਮਿਲੂਗਾ, ਸਾਡੀ ਪਾਰਟੀ ਨੂੰ ਇਸ ਇਲਾਕੇ ਵਿੱਚ ਵੀ ਬਹੁਤ ਵੱਡੀ ਦੇਣ ਸਾਬਿਤ ਹੋਗੀ। ਤਾਂ ਮੈਨੂੰ ਪੂਰਾ ਪੂਰਾ ਭਰੋਸਾ ਹੈ ਕਿ ਇਹਨਾਂ ਦੇ ਆਉਣ ਦੇ ਨਾਲ ਲੋਕਾਂ ਦੀ ਸੇਵਾ ਕਰਨ ਵਾਸਤੇ ਸਾਡੀ ਪਾਰਟੀ ਨੂੰ ਹੋਰ ਵੱਡਾ ਬਲ ਮਿਲੂਗਾ ਤੇ ਰਲ ਮਿਲ ਕੇ ਇਸ ਇਲਾਕੇ ਦਾ ਸੁਧਾਰ, ਮੁਕਤਸਰ ਦਾ ਸੁਧਾਰ ਤੇ ਪੰਜਾਬ ਦੇ ਸੁਧਾਰ ਤੇ ਸਹੂਲਤਾਂ ਵਾਸਤੇ ਲੋਕਾਂ ਦੀ ਆਵਾਜ਼ ਬਣ ਕੇ ਇੱਕ ਇੱਕ ਨਵੀਂ ਸ਼ੁਰੂਆਤ ਹੋਊਗੀ। ਅੱਜ ਮੈਂ ਇਹਨਾਂ ਸਾਰਿਆਂ ਦੇ, ਤੁਹਾਡੇ ਪਰਿਵਾਰ ਨੂੰ, ਜਗਮੀਤ ਜੀ ਤੁਹਾਨੂੰ ਤੇ ਤੁਹਾਡੇ ਸਮੂਹ ਵਰਕਰਾਂ ਨੂੰ ਆਪਣੇ ਵੱਲੋਂ ਬਹੁਤ ਹੀ ਜੀ ਆਇਆਂ ਨੂੰ ਆਖਦੀ ਹਾਂ।